ਤੇ ਸੋਨੇ ਦਾ ਸਮਾਨ, ਕੈਸ਼, ਚਾਂਦੀ ਦਾ ਆਈਟਮਸ ਕੁਛ, ਉਹ ਸਾਰੀਆਂ ਉਹਨਾਂ ਦੀਆਂ ਚੋਰੀ ਹੋ ਗਈਆਂ। 10:30 ਦੇ ਕਰੀਬ ਦਿੱਤਾ। ਜਦੋਂ ਵਾਪਸ ਆ ਕੇ ਉਹਨਾਂ ਨੇ ਦੇਖਿਆ ਕਿ ਘਰ ਦੇ ਜਿੰਦੇ ਟੁੱਟੇ ਪਏ ਨੇ ਤੇ ਅਲਮਾਰੀਆਂ ਖੁੱਲ੍ਹੀਆਂ।
ਗਗਨਜੀਤ ਸਿੰਘ PPS, senior ਕਪਤਾਨ ਪੁਲਿਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਲੇਰਕੋਟਲਾ ਪੁਲਿਸ ਦੀ ਮਾੜੇ ਅਨਸਰਾਂ ਖਿਲਾਫ ਅਤੇ ਨਸ਼ਾ ਤਸਕਰਾਂ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ, ਉਹਦੇ ਤਹਿਤ ਹੀ ਮਲੇਰਕੋਟਲਾ ਸਬ ਡਿਵੀਜ਼ਨ ਦੇ ਥਾਣਾ ਸਿਟੀ 1 ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਦੋਂ 11 ਤਰੀਕ ਨੂੰ ਮਹਿਬੂਬ ਅਖਤਰ ਜੀ ਆਪਣੇ ਪਰਿਵਾਰ ਸਮੇਤ ਕਿਤੇ ਵਿਆਹ ਦੇ ਪ੍ਰੋਗਰਾਮ ਤੇ ਗਏ ਸੀ, ਤਾਂ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਘਰ ਵਿੱਚ ਕਿਸੇ ਨੇ ਆ ਕੇ ਘਰ ਦੇ ਵਿੱਚ ਚੋਰੀ ਕੀਤੀ। ਉਸ ਘਟਨਾ ਨੂੰ ਅੰਜਾਮ ਉਹਨਾਂ ਨੇ ਤਕਰੀਬਨ ਉਸਨੇ 10:30 ਦੇ ਕਰੀਬ ਦਿੱਤਾ। ਜਦੋਂ ਵਾਪਸ ਆ ਕੇ ਉਹਨਾਂ ਨੇ ਦੇਖਿਆ ਕਿ ਘਰ ਦੇ ਜਿੰਦੇ ਟੁੱਟੇ ਪਏ ਨੇ ਤੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ ਤੇ ਉਹਨਾਂ ਦੇ ਸੋਨੇ ਦਾ ਸਮਾਨ, ਕੈਸ਼, ਚਾਂਦੀ ਦਾ ਆਈਟਮਸ ਕੁਛ, ਉਹ ਸਾਰੀਆਂ ਉਹਨਾਂ ਦੀਆਂ ਚੋਰੀ ਹੋ ਗਈਆਂ। ਤਾਂ ਉਹਨਾਂ ਦੇ ਬਿਆਨਾਂ ਰਿਕਾਰਡ ਕਰਕੇ ਅਸੀਂ 272 ਨੰਬਰ FIR ਮਿਤੀ 13/11/2025 ਰਜਿਸਟਰ ਕੀਤੀ ਹੈ, ਅੰਡਰ ਸੈਕਸ਼ਨ 331 ਸਬ ਕਲੌਜ਼ 4, 305 ਤੇ 324 ਸਬ ਕਲੌਜ਼ 4 BNS ਦੇ ਵਿੱਚ ਥਾਣਾ ਸਿਟੀ 1 ਦੇ ਵਿੱਚ ਅਸੀਂ FIR register ਕੀਤੀ ਹੈ। FIR register ਕਰਨ ਤੋਂ ਬਾਅਦ ਸਾਡੀਆਂ ਵੱਖ-ਵੱਖ ਟੀਮਾਂ ਅਸੀਂ ਡਿਪਿਊਟ ਕੀਤੀਆਂ, ਜਿਹੜੀਆਂ ਕਿ ਇੱਕ ਟੈਕਨੀਕਲ ਸਰਵੇਲੈਂਸ ਨੂੰ ਦੇਖ ਰਹੀਆਂ ਸੀਗੀਆਂ, CCTV surveillance ਤੇ ਸਾਡੀ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ। ਤੇ ਉਸ ਦੇ ਲੜੀ ਦੇ ਵਿੱਚ ਹੀ ਸਾਨੂੰ ਇੱਕ ਸਫਲਤਾ ਹਾਸਲ ਹੋਈ, ਜਦੋਂ ਮੁਹੰਮਦ ਸਾਦਿਕ, ਸਾਨੂੰ ਇਹ ਕਲੀਅਰ ਹੋਇਆ ਕਿ ਮੁਹੰਮਦ ਸਾਦਿਕ ਇਹ ਵਾਸੀ ਗੋਬਿੰਦ ਨਗਰ ਦਾ ਰਹਿਣ ਵਾਲਾ ਹੈ, ਕਿ ਇਹਨੇ ਹੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਤੇ ਅਸੀਂ ਇਸ ਨੂੰ ਅਰੈਸਟ ਕਰਕੇ ਇਹਦੇ ਕੋਲੋਂ ਸੋਨੇ ਦਾ ਸਮਾਨ ਤੇ ਚਾਂਦੀ ਦੇ ਜਿਹੜੇ ਗਹਿਣੇ ਸੀਗੇ, ਉਹ ਅਸੀਂ ਬਰਾਮਦ ਕਰ ਲਏ ਨੇ। ਤੇ ਅਸੀਂ ਹੁਣ ਅੱਗੇ ਇਸ ਨੂੰ ਫਰਦਰ ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਉਹ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ।
ਸਰ, ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ?
ਜੀ ਬਿਲਕੁਲ ਜੀ, ਅਸੀਂ ਇਸ ਦਾ ਰਿਕਾਰਡ ਚੈੱਕ ਕੀਤਾ ਹੈ ਤਾਂ ਇਸ ਦੇ ਉੱਪਰ ਤਕਰੀਬਨ 6 FIR registered ਨੇ ਤੇ ਸਾਰੀਆਂ ਚੋਰੀ ਦੀ FIR registered ਨੇ ਇਹਦੇ ਉੱਪਰ। ਤੇ ਉਹ ਸਾਰੀਆਂ ਮੋਸਟਲੀ ਲੋਕਲ ਹੈਗੀਆਂ ਨੇ, ਧੂਰੀ ਦੇ ਏਰੀਆ ਦੇ ਵਿੱਚ ਵੀ ਕੀਤੀ, ਅਹਿਮਦਗੜ੍ਹ ਦੇ ਏਰੀਆ 'ਚ ਵੀ ਇਹਨੇ ਚੋਰੀ ਕੀਤੀ ਹੈ ਪਹਿਲਾਂ। ਜੀ ਬਿਲਕੁਲ, ਸ਼ਾਮ ਦਾ ਟਾਈਮ ਸੀਗਾ ਜੀ, ਜਿਵੇਂ ਤੁਸੀਂ ਦੱਸਿਆ, CCTV ਦੀ ਜਿਹੜੀ ਵੀ ਫੁਟੇਜ ਸੀਗੀ, ਉਹ ਸਾਨੂੰ ਘਰ ਦੇ ਬਾਹਰ ਨਹੀਂ ਤਾਂ ਥੋੜ੍ਹੀ ਦੂਰੀ 'ਚ, ਤਕਰੀਬਨ 60 ਮੀਟਰ ਦੀ ਦੂਰੀ ਦੇ ਵਿੱਚ ਸਾਨੂੰ CCTV ਮਿਲੇ, ਤਾਂ ਉਹਦੇ ਵਿੱਚ ਸਾਨੂੰ ਜ਼ਰੂਰ ਦਿੱਕਤ ਆਈ ਉਹਨੂੰ ਪਹਿਚਾਨਣ ਦੇ ਵਿੱਚ, ਇਹਨੂੰ ਟਰੇਸ ਕਰਨ ਦੇ ਵਿੱਚ।
ਸਰ, ਅਪੀਲ ਵੀ ਕਰੋਗੇ ਲੋਕਾਂ ਨੂੰ ਜਿਨ੍ਹਾਂ ਨੇ CCTV ਨਹੀਂ ਲਗਵਾਏ?
ਹਾਂਜੀ ਹਾਂ, ਬਿਲਕੁਲ ਜੀ, ਜਿਵੇਂ ਸਾਡੇ ਸ਼ਹਿਰ ਦੇ ਵਿੱਚ CCTVs ਸਾਰੇ ਏਰੀਆਜ਼ ਦੇ ਵਿੱਚ ਮੌਜੂਦ ਹੈ, ਉਹਦੇ ਵਿੱਚ ਕ੍ਰਾਈਮ ਡਿਟੈਕਸ਼ਨ ਦੇ ਵਿੱਚ ਕਾਫੀ ਹੈਲਪ ਹੁੰਦੀ ਹੈ। ਤਾਂ ਉਵੇਂ ਹੀ ਜਿਵੇਂ ਘਰਾਂ ਦੇ ਵਿੱਚ ਜਦੋਂ ਕੈਮਰੇ ਲੱਗੇ ਹੁੰਦੇ ਹਨ, ਸਿਕਿਉਰਿਟੀ ਸਿਸਟਮਸ ਲੱਗੇ ਹੁੰਦੇ ਹਨ, ਤਾਂ ਖੁਦ ਵੀ ਲੋਕ ਸਿਕਿਉਰ ਰਹਿੰਦੇ ਨੇ ਤੇ ਕ੍ਰਾਈਮ ਡਿਟੈਕਸ਼ਨ 'ਚ ਬਹੁਤ ਹੈਲਪ ਹੁੰਦੀ ਹੈ।
ਸਰ, ਕੋਈ ਰੈਕੀ ਕੀਤੀ ਸੀ ਇਹਨੇ ਜਾਂ ਸਿੱਧੇ ਹੀ?
ਪੜਤਾਲ ਹੋਈ ਹੈ?
ਜੀ, ਅਸੀਂ ਹਜੇ ਇਹਦਾ ਰਿਮਾਂਡ ਲੈ ਰਹੇ ਹਾਂ ਤੇ ਹਜੇ ਫਰਦਰ ਕਲੀਅਰ ਕਰ ਲਾਂਗੇ। ਤੇ ਜਿੰਨਾ ਕੁ ਹੁਣ ਤੱਕ ਕਲੀਅਰ ਹੋਇਆ ਹੈ ਕਿ ਇਹ ਗੋਬਿੰਦ ਨਗਰ ਦਾ ਰਹਿਣ ਵਾਲਾ ਹੈ ਤੇ ਉਸ ਏਰੀਆ ਦੇ ਵਿੱਚ ਸੀਗਾ। ਜਦੋਂ ਇਹਨੇ ਦੇਖਿਆ ਕਿ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੈ, ਤਾਂ ਉਹ ਕੰਧ ਟੱਪ ਕੇ ਇਹ ਅੰਦਰ ਦਾਖਲ ਹੋ ਗਿਆ।